ਆਪਾਂ ਚੱਲੇ ਜੀ ਅੱਜ ਮੱਸਿਆ। ਮੈਂ ਤਿਆਰ ਪੂਰੀ ਹੋ ਚੁੱਕੀ ਹਾਂ ਤੇ ਬੱਚੇ ਵੀ ਤਿਆਰ ਹੋ ਚੁੱਕੇ ਨੇ ਤੇ ਅੱਜ ਸਾਡੀ ਫੁੱਲ ਫੈਮਿਲੀ ਚੱਲੇ ਨੇ ਤੇਜਾ ਵੀਲਾ ਮੱਸਿਆ, ਉੱਥੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦਾ ਵਾ। ਤੇ ਪਹਿਲਾਂ ਅਸੀਂ ਰਮਦਾਸ ਜਾਂਦੇ, ਅੱਜ ਅਸੀਂ ਬਾਬਾ ਬੁੱਢਾ ਸਾਹਿਬ ਜੀ ਚੱਲੇ ਤੇਜੀ। ਅਸੀਂ ਪਹੁੰਚ ਚੁੱਕੇ ਜੀ ਤੇਜੇ ਵੀਲੇ, ਗੁਰਦੁਆਰਾ ਬਣਿਆ ਉੱਥੇ ਬਹੁਤ ਹੀ ਪਿਆਰਾ ਬਾਬਾ ਬੁੱਢਾ ਸਾਹਿਬ ਜੀ ਦਾ। ਤੇ ਇੱਧਰ ਸਰੋਵਰ ਬਣਿਆ ਸੀ, ਪੰਜ ਇਸ਼ਨਾਨਾਂ ਕੀਤੀਆਂ ਸਾਰਿਆਂ ਨੇ। ਪੰਜ ਇਸ਼ਨਾਨਾਂ ਕਰਕੇ ਤੇ ਫਿਰ ਅਸੀਂ ਮੈਂ ਕਿਹਾ ਮੱਥਾ ਟੇਕਣ ਜਾਂਦੇ ਹਾਂ। ਤੇ ਇੱਧਰ ਬੱਚੇ ਡੇ ਪੰਜ। ਅਸੀਂ ਤੁਹਾਨੂੰ ਅੰਦਰ ਦੇ ਦਰਸ਼ਨ ਨਹੀਂ ਕਰਵਾ ਸਕਾਂਗੇ ਗੁਰਦੁਆਰੇ ਸਾਹਿਬ ਦੇ, ਤੇ ਬਾਹਰ ਤੁਸੀਂ ਦਰਸ਼ਨ ਕਰ ਸਕਦੇ ਜੇ ਹੁਕਮਨਾਮੇ ਦੇ। ਤੇ ਚਲੋ ਠੀਕ ਆ ਜੀ, ਅਸੀਂ ਘਰ ਚੱਲੇ।
ਲਓ ਜੀ, ਆਪਾਂ ਤੇ ਮੱਥਾ ਟੇਕ ਆਏ ਬਾਬਾ ਬੁੱਢਾ ਸਾਹਿਬ ਦੇ। ਅਸੀਂ ਗਏ ਆ, ਸਾਡੇ ਲਾਗੇ ਤੇਜੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਤੋਂ। ਅੱਗੇ ਪਹਿਲਾਂ ਅਸੀਂ ਰਮਦਾਸ ਜਾਂਦੇ ਹੁੰਦੇ ਆ ਤੇ ਅੱਜ ਅਸੀਂ ਬਾਬੇ ਬੁੱਢੇ ਸਾਹਿਬ ਗਏ ਸੀ ਤੇਜੀ, ਤੇਜੇ ਵੀਲੇ। ਤੇ ਉੱਥੇ ਸਾਡੀ ਨਨਾਣ ਰਹਿੰਦੀ ਆ ਤੇ ਦੀਦੀ ਕੋਲ ਵੀ ਅਸੀਂ ਹੋ ਕੇ ਆਏ ਸੀ ਤੇ ਬਹੁਤ ਫੁੱਲ ਸੇਵਾ ਉਹਨਾਂ ਨੇ ਸਾਡੀ ਕੀਤੀ। ਤੇ ਉੱਥੋਂ ਦਾ ਅਸੀਂ ਵਲੌਗ ਨਹੀਂ ਬਣਾਇਆ ਸੀ, ਗੁਰਦੁਆਰੇ ਦਾ ਹੀ ਬਣਾਇਆ ਤੇ ਘਰ ਦਾ ਨਹੀਂ ਬਣਾਇਆ ਹੈਗਾ। ਫਿਰ ਸਾਨੂੰ ਹੁਣ ਕਾਫੀ ਹਨੇਰਾ ਹੋ ਚੁੱਕਿਆ ਬਾਹਰ ਤੇ ਅਸੀਂ ਹੁਣ ਆਏ ਗੁਰਦੁਆਰੇ ਤੇ ਫਿਰ ਅਸੀਂ ਘਰ ਚਲੇ ਗਏ। ਵੀ ਉੱਥੇ ਕਾਫੀ ਟਾਈਮ ਲੱਗ ਗਿਆ, ਬੱਚਾ ਪਾਰਟੀ ਸਾਰੇ ਚਲੇ ਗਏ ਸੀ ਤੇ ਘਰ ਦੇ ਆਪਾਂ ਸਾਰੇ ਗਏ ਸੀ ਤੇ ਸਾਨੂੰ ਹਨੇਰਾ ਹੋ ਗਿਆ। ਫਿਰ ਅਸੀਂ ਹੁਣ ਆਏ। ਤੇ ਵੀਡੀਓ ਵਧੀਆ ਲੱਗੇ ਵਲੌਗ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।